ਇੱਕ ਪਿੰਡ ਦੇ ਵਿੱਚ ਖੂਹ ਸੀ। ਉਸ ਪਿੰਡ ਦੇ ਸਾਰੇ ਲੋਕ ਉਸ ਖੂਹ ਤੋਂ ਪਾਣੀ ਭਰ ਕੇ ਲਿਜਾਂਦੇ ਤੇ ਉਹੀ ਪਾਣੀ ਪੀਣ ਯੋਗ ਸੀ। ਸਾਰੇ ਪਿੰਡ ਦੇ ਲੋਕ ਉਸੇ ਖੂਹ ਦਾ ਪਾਣੀ ਪੀਂਦੇ ਸੀ। ਇੱਕ ਦਿਨ ਅਚਾਨਕ ਉਸ ਖੂਹ ਦੇ ਵਿੱਚ ਇੱਕ ਬਾਂਦਰ ਟਪੂਸੀਆਂ ਮਾਰਦਾ ਮਾਰਦਾ ਉਹਦੇ ਵਿੱਚ ਜਾ ਡਿੱਗਿਆ ਤੇ ਲੋਕਾਂ ਨੂੰ ਟੈਨਸ਼ਨ ਹੋ ਗਈ ਕਿ ਜੇ ਬਾਂਦਰ ਇਸ ਖੂਹ ਦੇ ਵਿੱਚ ਮਰ ਗਿਆ ਤਾਂ ਸਾਨੂੰ ਪਾਣੀ ਪੀਣ ਨੂੰ ਕਿੱਥੋਂ ਮਿਲੂ, ਅਸੀਂ ਪਾਣੀ ਕਿੱਥੋਂ ਪੀਵਾਂਗੇ? ਤਾਂ ਉਹਨਾਂ ਨੇ ਇੱਕ ਬੈਠਕ ਬੁਲਾਈ, ਇਕੱਠੇ ਹੋ ਕੇ ਸਾਰਿਆਂ ਨੇ ਸਲਾਹ ਕੀਤੀ ਕਿ ਆਪਣੇ ਨਾਲ ਦੇ ਪਿੰਡ ਇੱਕ ਬੰਦਾ ਰਹਿੰਦਾ, ਬੜਾ ਦਲੇਰ ਆ, ਉਹ ਤੈਰਨ ਵੀ ਜਾਣਦਾ, ਵੀ ਆਪਾਂ ਉਹਦੇ ਕੋਲੇ ਚੱਲੋ, ਆਪਾਂ ਉਹਦੀ ਮਿੰਨਤ ਕਰੋ ਜਾ ਕੇ ਤਾਂ ਕਿ ਆਪਣੇ ਖੂਹ ਦੇ ਵਿੱਚੋਂ ਬਾਂਦਰ ਨੂੰ ਕੱਢ ਸਕੇ, ਵੀ ਆਪਾਂ ਦੇਰੀ ਨਾ ਕਰੋ, ਵੀ ਉਸ ਤੋਂ ਪਹਿਲਾਂ ਕਿਤੇ ਬਾਂਦਰ ਦੀ ਮੌਤ ਨਾ ਹੋ ਜੇ। ਤਾਂ ਸਾਰੇ ਪਿੰਡ ਵਾਲਿਆਂ ਨੇ ਬੈਠਕ ਦੇ ਵਿੱਚ ਇੱਕ ਸਲਾਹ ਕੀਤੀ ਤੇ ਪੰਜ ਸੱਤ ਜਾਣੇ ਉਸ ਬੰਦੇ ਕੋਲੇ ਗਏ। ਉਹਨੂੰ ਆਖਣ ਲੱਗੇ ਕਿ ਭਾਈ ਸਾਡੇ ਖੂਹ ਦੇ ਵਿੱਚ ਇੱਕ ਬਾਂਦਰ ਗਿਰ ਗਿਆ, ਇਸ ਤੋਂ ਪਹਿਲਾਂ ਉਹ ਮਰ ਜੇ, ਵੀ ਉਹਨੂੰ ਖੂਹ ਦੇ ਵਿੱਚੋਂ ਕੱਢਣਾ ਹੈ। ਉਹ ਕਹਿੰਦਾ ਵੀ ਗੱਲ ਹੀ ਕੋਈ ਨਹੀਂ, ਆਪਾਂ ਚੱਲ ਵੜਦੇ ਹਾਂ, ਕੋਈ ਗੱਲ ਨਹੀਂ, ਪੁੰਨ ਹੈ ਤਾਂ। ਤੇ ਉਹ ਆ ਗਏ ਭਾਈ ਉਸ ਪਿੰਡ ਦੇ ਵਿੱਚ ਜਾ ਕੇ ਉਹ ਕਹਿੰਦਾ ਵੀ ਇੱਕ ਤਾਂ ਟੋਕਰਾ ਲੈ ਕੇ ਆਓ ਤੇ ਇੱਕ ਰੱਸਾ ਲੈ ਕੇ ਆਓ ਜਿਹੜਾ ਬਹੁਤ ਮਜ਼ਬੂਤ ਹੋਵੇ, ਵੀ ਰੱਸੇ ਨਾਲ ਟੋਕਰੇ ਨੂੰ ਤੁਸੀਂ ਬੰਨ੍ਹ ਦਿਓ ਤੇ ਮੈਂ ਟੋਕਰੇ ਦੇ ਵਿੱਚ ਬਹਿ ਜਾਊਂਗਾ ਤੇ ਤੁਸੀਂ ਮੈਨੂੰ ਹੌਲੀ ਹੌਲੀ ਨੀਚੇ ਛੱਡ ਦਿਓ ਤੇ ਮੈਂ ਜਾ ਕੇ ਬਾਂਦਰ ਨੂੰ ਚੱਕ ਲੂੰ ਤੇ ਹੌਲੀ ਹੌਲੀ ਮੈਨੂੰ ਉੱਪਰ ਖਿੱਚ ਲਿਓ। ਤਾਂ ਸਾਰੇ ਜਣੇ ਕਹਿੰਦੇ ਠੀਕ ਹੈ ਵੀ ਅਸੀਂ ਤੇਰੀ ਇਹਦੇ 'ਚ ਹੈਲਪ ਕਰਾਂਗੇ, ਜਦੋਂ ਤੂੰ ਸਾਡੀ ਇੰਨੀ ਹੈਲਪ ਕਰ ਰਿਹਾ ਅਸੀਂ ਵੀ ਤੇਰੀ ਪੂਰੀ ਫੁੱਲ ਮਦਦ ਕਰਾਂਗੇ ਬਾਂਦਰ ਨੂੰ ਕੱਢਣ ਦੇ ਵਿੱਚ। ਉਹ ਕਹਿੰਦਾ ਵੀ ਮੇਰੇ ਭਰਾਵਾਂ ਨੂੰ ਬੁਲਾਓ, ਮੇਰੇ ਦੋ ਨੇ ਸਕੇ ਭਰਾ, ਉਹਨਾਂ ਨੂੰ ਨਾਲ ਬੁਲਾਓ, ਉਹ ਇਸ ਰੱਸੇ ਨੂੰ ਖਿੱਚਣ ਦੇ ਵਿੱਚ ਤੁਹਾਡੀ ਮਦਦ ਕਰਨਗੇ। ਪਿੰਡ ਵਾਲੇ ਕਹਿੰਦੇ ਯਾਰ ਤੂੰ ਕਮਲੀਆਂ ਗੱਲਾਂ ਕਿਉਂ ਕਰਦਾ, ਅਸੀਂ ਇੰਨੇ ਇੱਥੇ ਸੌ ਡੇਢ ਸੌ ਬੰਦਾ ਖੜਾ, ਅਸੀਂ ਤੈਨੂੰ ਕਿਵੇਂ ਵਿੱਚ ਸਿੱਟ ਡਿੱਗਣ ਦੇ ਦਿਆਂਗੇ, ਵੀ ਤੇਰੇ ਭਰਾ ਤੈਨੂੰ ਦੋ ਜਣੇ ਆ ਉਹ, ਉਹਨਾਂ ਦੋ ਜਣਿਆਂ 'ਚ ਜ਼ੋਰ ਵੱਧ ਆ ਜਾਂ ਸਾਡੇ ਸੌ ਡੇਢ ਸੌ ਜਣੇ 'ਚ ਵੱਧ ਆ? ਉਹ ਕਹਿੰਦਾ ਨਹੀਂ, ਇਸ ਗੱਲ ਦਾ ਜਵਾਬ ਤੁਹਾਨੂੰ ਐਂਡ ਤੇ ਮਿਲੂ, ਮੇਰੇ ਭਰਾਵਾਂ ਨੂੰ ਬੁਲਾਓ ਤਾਂ ਹੀ ਮੈਂ ਇਹਦੇ ਵਿੱਚੋਂ ਬਾਂਦਰ ਨੂੰ ਕੱਢ ਸਕਦਾ, ਨਹੀਂ ਮੈਂ ਬਾਂਦਰ ਨੂੰ ਨਹੀਂ ਕੱਢ ਸਕਦਾ। ਤਾਂ ਉਹਦੇ ਕਹਿਣ ਤੇ ਉਹਦੇ ਦੋਨੇ ਸਕੇ ਭਰਾਵਾਂ ਨੂੰ ਬੁਲਾਇਆ। ਸਕੇ ਭਰਾਵਾਂ ਨੂੰ ਬੁਲਾਉਣ ਤੋਂ ਬਾਅਦ ਰੱਸਾ ਟੋਕਰੇ ਨਾਲ ਬੰਨ੍ਹਿਆ, ਉਹਦੇ ਵਿੱਚ ਉਹਨੂੰ ਬਿਠਾਇਆ ਤੇ ਨੀਚੇ ਜਾ ਕੇ ਬਾਂਦਰ ਨੂੰ ਜਿਉਂਦੇ ਨੂੰ ਕੱਢ ਲਿਆ। ਜਿਉਂਦੇ ਨੂੰ ਕੱਢ ਕੇ ਜਦੋਂ ਉੱਪਰ ਖਿੱਚੀ ਜਾਂਦੇ ਆ ਨਾ, ਹਲੇ ਦੋ ਤਿੰਨ ਕੁ ਫੁੱਟ ਰਹਿੰਦਾ ਸੀ ਬਾਹਰੇ ਆਉਣ ਤੋਂ ਬਾਂਦਰ, ਤੇ ਬਾਂਦਰ ਨੇ ਇਕੱਠ ਦੇਖ ਕੇ ਕਾਫੀ ਲੋਕਾਂ ਦਾ ਡਰ ਕੇ ਜਿਹੜੇ ਬੰਦੇ ਰੱਸਾ ਖਿੱਚੀ ਜਾਂਦੇ ਸੀ ਉਹਨਾਂ ਤੇ ਛਾਲ ਮਾਰਤੀ। ਸਾਰੇ ਡਰ ਕੇ ਭੱਜ ਗਏ। ਉਹਨਾਂ 'ਚ ਸਿਰਫ ਦੋ ਬੰਦੇ ਰਹਿ ਗਏ, ਉਹਦੇ ਸਕੇ ਭਰਾ, ਜਿਨ੍ਹਾਂ ਨੇ ਰੱਸਾ ਛੱਡਿਆ ਨਹੀਂ। ਬਾਕੀ ਸਾਰੇ ਡਰ ਕੇ ਉੱਡ ਗਏ ਤੇ ਸਿਰਫ ਦੋ ਉਹਦੇ ਸਕੇ ਭਰਾ ਰਹਿ ਗਏ। ਤਾਂ ਬਾਹਰੇ ਨਿਕਲਣ ਦੇ ਸਾਰ ਉਹ ਕਹਿੰਦਾ ਭਾਈ ਰੋਕੋ, ਮੇਰੀ ਗੱਲ ਸੁਣ ਕੇ ਜਾਇਓ ਹੁਣ ਇੱਕ। ਮੇਰੇ ਸਕੇ ਭਰਾਵਾਂ ਨੂੰ ਬੁਲਾਉਣ ਦਾ ਇਹੀ ਕਾਰਨ ਸੀ ਕਿ ਜੇ ਕੋਈ ਔਖਾ ਟਾਈਮ ਆ ਗਿਆ ਮੇਰੇ ਤੇ ਤੁਸੀਂ ਭੱਜੋਗੇ, ਤੁਸੀਂ ਸਾਰੇ ਭੱਜ ਗਏ, ਮੇਰੇ ਸਕੇ ਭਰਾ ਰਹਿ ਗਏ, ਜਿਨ੍ਹਾਂ ਦੀ ਬਦੌਲਤ ਅੱਜ ਮੈਂ ਵੀ ਜਿਉਂਦਾ। ਹੋ ਸਕਦਾ ਤੁਸੀਂ ਮੈਨੂੰ ਛੱਡ ਕੇ ਭੱਜ ਜਾਂਦੇ, ਰੱਸਾ ਸਮੇਤ ਟੋਕਰੇ ਦੇ ਤੇ ਵਿੱਚ ਹੀ ਮੈਂ ਖੂਹ ਦੇ ਵਿੱਚ ਡਿੱਗ ਕੇ ਹੋ ਸਕਦਾ ਮੇਰੀ ਵੀ ਮੌਤ ਹੋ ਜਾਂਦੀ ਬਾਂਦਰ ਨੂੰ ਬਚਾਉਂਦੇ ਬਚਾਉਂਦੇ। ਸੋ ਬਾਈ, ਲੋਕਾਂ ਦੇ ਮਗਰ ਲੱਗ ਕੇ ਸਕੇ ਭਰਾਵਾਂ ਨੂੰ ਸ਼ਰੀਕ ਨਾ ਕਿਹਾ ਕਰੋ। ਸਕੇ ਭਰਾਵਾਂ ਨੂੰ ਸ਼ਰੀਕ ਕਹਿਣਾ ਬੰਦ ਕਰ ਦਿਓ। ਸਕੇ ਸਕੀ ਹੁੰਦੇ ਨੇ, ਜਿੱਥੇ ਆਪਦੇ ਕੰਮ ਆ ਜਾਂਦੇ ਨੇ ਉੱਥੇ ਆਂਢੀ ਗੁਆਂਢੀ ਸਾਡਾ ਕੋਈ ਕੰਮ ਨਹੀਂ ਆਉਂਦਾ, ਕੋਈ ਸਾਡਾ ਯਾਰ ਦੋਸਤ ਨਹੀਂ ਕੰਮ ਆਉਂਦਾ, ਜਿੱਥੇ ਆਪਦੇ ਸਕੇ ਭਰਾ ਕੰਮ ਆਉਂਦੇ ਆ। ਜੇ ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਵਾਲਾ ਕੰਮ ਜ਼ਰੂਰ ਕਰ ਦਿਆ ਕਰੋ। ਤੁਹਾਡੇ ਵਾਸਤੇ ਇਹੋ ਜਿਹੀਆਂ ਵਧੀਆ ਵਧੀਆ ਕਹਾਣੀਆਂ ਲੈ ਕੇ ਆਉਂਦੇ ਰਵਾਂਗੇ। ਸਾਰੇ ਸੱਜਣ ਮਿੱਤਰਾਂ ਦਾ ਧੰਨਵਾਦ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ।